ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਮਿਥਿਹਾਸ ਦੀ ਜੋ ਸਿੱਖਾਂ ਦੇ ਨਾਲ ਹੋਈ ਇਤਿਹਾਸਕ ਛੇੜਛਾੜ ਦਾ ਮੁੱਖ ਸਬੂਤ ਹੈ। ਇਹ ਕੁਝ ਕਹਾਣੀ ਇਸ ਪ੍ਰਕਾਰ ਦੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਨ 1708 ਦੇ ਅੰਦਰ ਜੋਤੀ ਜੋਤ ਸਮਾ ਗਏ, ਉਹਨਾਂ ਨੇ ਜੋਤੀ ਜੋਤ 10 ਕੱਤਕ ਨੂੰ ਸਮਾਉਣਾ ਕੀਤਾ, ਜੋ ਇਤਿਹਾਸ ਦੇ ਅੰਦਰ ਉੱਘਾ ਜ਼ਿਕਰ ਆਉਂਦਾ ਹੈ। ਉਸੇ ਹੀ ਦਿਨ ਦੇ ਆਸ-ਪਾਸ ਬਹਾਦਰ ਸ਼ਾਹ ਪਹਿਲਾ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਰਾਜ ਭਾਗ ਦਿਵਾਇਆ ਸੀ, ਉਸ ਨੇ ਇੱਕ ਸਨਮਾਨੀ ਚੋਲਾ ਜੋ ਸੂਬਾ ਸਰਹੰਦ ਵਜ਼ੀਰ ਖਾਨ ਸੀ, ਉਸ ਨੂੰ ਭੇਟ ਕਰਨਾ ਕੀਤਾ। ਜਦੋਂ ਇਹ ਚੋਲਾ ਭੇਟ ਕਰਨਾ ਕੀਤਾ ਤਾਂ ਸਿੱਖਾਂ ਦੇ ਅੰਦਰ ਇੱਕ ਖਦਸ਼ਾ ਪੈਦਾ ਹੋ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਹੱਤਿਆ ਕਰਾਉਣ ਵਾਲਾ ਜੋ ਵਜ਼ੀਰ ਖਾਨ ਹੈ, ਉਸ ਦੇ ਭੇਜੇ ਹੋਏ ਪਠਾਨਾਂ ਨੇ ਗੁਰੂ ਸਾਹਿਬ ਜੀਆਂ ਦੀ ਹੱਤਿਆ ਕੀਤੀ ਹੈ, ਤੇ ਜੇ ਬਹਾਦਰ ਸ਼ਾਹ ਨੇ ਵਜ਼ੀਰ ਖਾਨ ਨੂੰ ਸਨਮਾਨ ਦਿੱਤਾ ਹੈ, ਹੋ ਸਕਦਾ ਹੈ ਕਿ ਇਸ ਵਜ਼ੀਰ ਖਾਨ ਦੇ ਨਾਲ ਨਾਲ ਬਹਾਦਰ ਸ਼ਾਹ ਦਾ ਵੀ ਇਸ ਦੇ ਅੰਦਰ ਹੱਥ ਹੋਵੇ। ਜਦੋਂ ਕੁਝ ਇਸ ਪ੍ਰਕਾਰ ਦੀਆਂ ਕਹਾਣੀਆਂ ਲੋਕ ਪ੍ਰਚਲਿਤ ਹੋਈਆਂ ਤਾਂ ਬਹਾਦਰ ਸ਼ਾਹ ਨੇ ਇਹ ਖਿੱਲਤ ਭੇਟ ਕਰਨ ਤੋਂ ਬਾਅਦ ਦੂਸਰੇ ਦਿਨ ਹੀ, ਜਿੱਦਾਂ ਇੱਕ ਦਿਨ ਭੇਟ ਕੀਤੀ ਹੈ, ਉਸ ਤੋਂ ਅਗਲਾ ਦਿਨ ਅਤੇ ਉਸ ਤੋਂ ਅਗਲੇ ਦਿਨ ਬਹਾਦਰ ਸ਼ਾਹ ਨੇ ਆਪਣੇ ਰਾਜਸੀ ਦਰਬਾਰ ਦੇ ਅੰਦਰ ਰਿਕਾਰਡ ਦੇ ਅੰਦਰ ਇਹ ਦਰਜ ਕਰਵਾਇਆ ਕਿ ਇੱਕ ਸਨਮਾਨੀ ਚੋਲਾ, ਇੱਕ ਖਿੱਲਤ ਗੁਰੂ ਸਾਹਿਬ ਜੀਆਂ ਨੂੰ ਵੀ ਭੇਟ ਕੀਤੀ ਗਈ ਹੈ, ਜੋ ਕਿ ਇੱਕ ਮਿਥਿਹਾਸਕ ਹੋ ਨਿਬੜਿਆ, ਕਿਉਂਕਿ 10 ਕੱਤਕ ਵਾਲੇ ਦਿਨ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਉਣਾ ਕੀਤੇ ਤੇ ਜੋ ਦਰਬਾਰ ਦੇ ਅੰਦਰ ਲਿਖਿਆ ਆਉਂਦਾ ਹੈ, ਬਹਾਦਰ ਸ਼ਾਹ ਦੇ ਰਿਕਾਰਡਾਂ ਦੇ ਅੰਦਰ ਲਿਖਿਆ ਆਉਂਦਾ ਹੈ, ਉਹ 12 ਕੱਤਕ ਦੀ ਤਰੀਕ ਲਿਖਦੇ ਹਨ। ਤੇ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਕੋਈ ਵੀ ਬੰਦਾ ਜਾਂ ਸੰਸਾਰ ਦੇ ਅੰਦਰ ਜਦੋਂ ਮਰ ਚੁੱਕਾ ਹੋਵੇ, ਉਸ ਨੂੰ ਕੋਈ ਖੁੱਲਤ, ਉਸ ਨੂੰ ਕੋਈ ਸਨਮਾਨ ਦਿੱਤਾ ਜਾਵੇ ਤੇ ਉਸ ਨੇ ਸਵੀਕਾਰਿਆ ਹੋਵੇ। ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਚੁੱਕੇ ਸਨ। ਇਹ ਇੱਕ ਮਿਥਿਹਾਸ ਹੋ ਨਿਬੜਿਆ। ਗੁਰਸਿੱਖਾਂ ਦੇ ਮਨ ਦੇ ਅੰਦਰ ਇਸ ਇਤਿਹਾਸ ਨੂੰ ਲੈ ਕੇ ਖਦਸ਼ਾ ਪਹਿਲਾਂ ਤੋਂ ਸੀ, ਉਹ ਬਰਕਰਾਰ ਰਿਹਾ।
ਇਸ ਤਰ੍ਹਾਂ ਸਿੱਖਾਂ ਦੇ ਇਤਿਹਾਸ ਦੇ ਨਾਲ ਇਹ ਉਸ ਸਮੇਂ ਦੀ ਗੱਲ ਨਹੀਂ ਹੈ ਕਿ ਉਦੋਂ ਹੀ ਛੇੜਛਾੜ ਕੀਤੀ ਗਈ ਹੋਵੇ। ਉਸ ਤੋਂ ਬਾਅਦ ਦਾ ਸਮਾਂ ਹੈ ਜੋ ਕੁਝ ਕੁ ਸਾਲ ਪਹਿਲਾਂ ਦੀ ਗੱਲ ਹੈ, ਲਗਭਗ ਮੰਨ ਲਈਏ ਤਾਂ ਹੋ ਸਕਦਾ ਕੋਈ 100 ਸਾਲ ਦੇ ਅੰਦਰ ਭਾਰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੀ ਗੱਲ ਹੋਵੇਗੀ, ਕਿਉਂਕਿ ਐਨਸਰਟ ਕੰਪਨੀ ਉਹਨਾਂ ਸਮਿਆਂ ਦੇ ਅੰਦਰ ਹੀ ਕਿਤਾਬਾਂ ਛਾਪਣੀਆਂ ਸ਼ੁਰੂ ਕੀਤੀਆਂ ਜਦੋਂ UPSC ਦੀ ਤਿਆਰੀ ਹੋਈ। ਐਨਸਰਟ ਦੀ ਕਿਤਾਬ ਦਾ ਲੇਖਕ ਹੈ ਸਤੀਸ਼ ਚੰਦਰ, ਜਿਸ ਨੇ ਆਪਣੀ ਕਿਤਾਬ ਦੇ ਅੰਦਰ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਨੂੰ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਸ਼ਹੀਦ ਕੀਤਾ ਗਿਆ, ਜੋ ਸਜ਼ਾ ਮਿਲੀ ਹੈ ਉਹ ਇਸ ਵਾਸਤੇ ਨਹੀਂ ਮਿਲੀ, ਇਸ ਵਾਸਤੇ ਉਹਨਾਂ ਸ਼ਹਾਦਤ ਨਹੀਂ ਦਿੱਤੀ ਕਿ ਹਿੰਦੂ ਧਰਮ ਨੂੰ ਬਚਾਇਆ ਜਾਵੇ। ਉਹਨਾਂ ਦੀ ਮੌਤ ਦਾ ਕਾਰਨ ਕੁਝ ਹੋਰ ਸੀ, ਉਹ ਰਾਜਨੀਤਿਕ ਸੀ। ਰਾਜਨੀਤਿਕ ਇਸ ਪ੍ਰਕਾਰ ਦਰਸਾਇਆ ਗਿਆ, ਕਿਸੇ ਨੇ ਤਾਂ ਇਹ ਵੀ ਲਿਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਨੀਤਿਕ ਬੰਦੀ ਸਨ, ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਨਹੀਂ ਕੀਤੀ। ਉਹਨਾਂ ਦੀ ਮੌਤ ਤਾਂ ਕਰਕੇ ਹੋਈ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਲਗਾਤਾਰ ਲੁੱਟਮਾਰਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਲੁੱਟਮਾਰਾਂ ਦੀ ਕਹਾਣੀ ਲਿਖੀ ਜਾਂਦੀ ਹੈ ਕਿ ਹਾਫਿਜ਼ ਆਦਮ ਦੇ ਨਾਲ, ਜੋ ਇੱਕ ਸੂਫੀ ਫਕੀਰ ਸੀ ਤੇ ਥੋੜ੍ਹਾ ਜਿਹਾ ਉਸ ਨੂੰ ਇਤਿਹਾਸ ਦੇ ਅੰਦਰ ਮੂਰਖ ਵੀ ਲਿਖਿਆ ਆਉਂਦਾ ਹੈ ਕਿ ਉਹ ਮੂਰਖ ਵੀ ਸੀ, ਕਿਉਂਕਿ ਉਹ ਜਿੱਥੇ ਇੱਕ ਸੂਫੀ ਸੀ, ਫਕੀਰ ਸੀ, ਉੱਥੇ ਉਹ ਥੋੜ੍ਹਾ ਕੱਟੜ ਵੀ ਸੀ ਤੇ ਉਸ ਦੀ ਕੱਟੜਤਾ ਦੇ ਚੱਲਦਿਆਂ ਹੋਇਆਂ ਉਹਨੇ ਕਈ ਵਾਰ ਲੁੱਟਾਂ ਖੋਹਾਂ ਵੀ ਕੀਤੀਆਂ, ਕਈ ਅਜਿਹੇ ਫੈਸਲੇ ਲਏ ਜਿਨ੍ਹਾਂ ਦੇ ਕਰਕੇ ਉਹਨੂੰ ਮੂਰਖ ਵੀ ਕਿਹਾ ਜਾਂਦਾ ਹੈ। ਜਿਹੜਾ ਹਾਫਿਜ਼ ਆਦਮ ਸੀ, ਇਹ ਜਦੋਂ ਮੱਕੇ ਮਦੀਨੇ ਦੀ ਯਾਤਰਾ ਦੇ ਉੱਪਰ ਗਿਆ ਸੰਨ 1640 ਤੋਂ ਲੈ ਕੇ 43 ਦੇ ਵਕਬੇ ਦੇ ਅੰਦਰ, ਤੇ ਜਦੋਂ ਮੱਕੇ ਮਦੀਨੇ ਦੀ ਯਾਤਰਾ ਤੇ ਗਿਆ, ਉੱਥੇ ਉਸ ਦੀ ਮੌਤ ਹੋ ਗਈ ਸੰਨ 1643 ਦੇ ਅੰਦਰ। ਇਹ ਤਰੀਕਾਂ ਯਾਦ ਰੱਖਣੀਆਂ ਇਸ ਲਈ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ 1666 ਦੇ ਅੰਦਰ ਗੁਰਤਾ ਗੱਦੀ ਉੱਪਰ ਬੈਠਦੇ ਹਨ ਤੇ ਉਸ ਸਮੇਂ ਤੋਂ ਪਹਿਲਾਂ ਹੀ ਜਿਹੜਾ ਹਾਫਿਜ਼ ਆਦਮ ਸੀ ਉਹ ਮਾਰਿਆ ਗਿਆ ਸੀ। ਜੇ ਗੁਰੂ ਸਾਹਿਬ ਜੀਆਂ ਨੇ ਉਹਦੇ ਨਾਲ ਕੋਈ ਲੁੱਟਾਂ ਖੋਹਾਂ ਕੀਤੀਆਂ ਹੁੰਦੀਆਂ ਤੇ ਡੇਟਾਂ ਜਿਹੜੀਆਂ ਤਰੀਕਾਂ ਉਹ ਆਪਸ ਦੇ ਅੰਦਰ ਜ਼ਰੂਰ ਮਿਲਦੀਆਂ, ਪਰ ਕੋਈ ਤਰੀਕ ਦਾ ਸਬੂਤ ਨਹੀਂ ਹੈ। ਬਸ ਸਿੱਖ ਧਰਮ ਨੂੰ ਬਦਨਾਮ ਕਰਨ ਦੇ ਵਾਸਤੇ ਕੁਝ ਇੱਦਾਂ ਦੀਆਂ ਇਤਿਹਾਸਕ ਚਾਲਾਂ ਚੱਲੀਆਂ ਗਈਆਂ, ਜਿਹਦੇ ਅੰਦਰ ਇਹ ਦਰਸਾਇਆ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਿੰਦ ਦੀ ਚਾਦਰ ਨਹੀਂ, ਇੱਕ ਲੁਟੇਰੇ ਸਨ, ਜੋ ਪੰਜਾਬ ਦੇ, ਭਾਰਤ ਦੇ ਇਤਿਹਾਸ ਦੇ ਅੰਦਰ ਸਭ ਤੋਂ ਵੱਡੀ ਮੂਰਖਾਂ ਵਾਲੀ ਗੱਲ ਹੈ ਕਿ ਜਿਸ ਮਨੁੱਖ ਨੇ ਹਿੰਦੂ ਧਰਮ ਬਚਾਉਣ ਵਾਸਤੇ ਕੁਰਬਾਨੀ ਦਿੱਤੀ ਹੋਵੇ, ਉਸ ਨੂੰ ਭੁੱਲ ਜਾਣਾ ਮੂਰਖਾਂ ਦਾ ਕੰਮ ਹੁੰਦਾ ਹੈ। ਕਿਸੇ ਦੇ ਅਹਿਸਾਨ ਨੂੰ ਭੁੱਲ ਜਾਣਾ, ਅਹਿਸਾਨ ਫਰਮੋਸ਼ ਹੋ ਜਾਣਾ ਬੜੀ ਤਗੜੀ ਮੂਰਖਤਾ ਦੀ ਗੱਲ ਹੈ। ਇਸ ਤੇ ਸਵਾਲ ਚੁੱਕਣਾ ਇਸ ਲਈ ਵੀ ਜ਼ਰੂਰੀ ਹੈ ਕਿ ਜਿਹੜਾ ਵੀ ਮਨੁੱਖ UPSC ਪੜ੍ਹੇਗਾ, ਜਿਹਨੇ ਪਹਿਲੀ ਵਾਰੀ ਸਿੱਖ ਇਤਿਹਾਸ ਬਾਰੇ ਜਾਣਨਾ ਹੈ, ਉਸਦੇ ਮਨ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਬਾਰੇ ਕੁਝ ਇੱਦਾਂ ਦਾ ਮਨ ਦੇ ਅੰਦਰ ਠਹਿਰਾਵ ਬਣ ਜਾਵੇਗਾ ਕਿ ਉਹ ਲੁਟੇਰੇ ਸਨ, ਕੋਈ ਗੁਰੂ ਨਹੀਂ। ਤਾਂ ਕਰਕੇ ਇੱਦਾਂ ਦੀਆਂ ਜਿਹੜੀਆਂ ਕਹਾਣੀਆਂ ਨੇ ਉਹ ਬਣਾ ਕੇ ਕਿਤਾਬਾਂ ਦੇ ਅੰਦਰ, ਇਤਿਹਾਸ ਦੇ ਅੰਦਰ ਦਰਜ ਕੀਤੀਆਂ ਜਾਂਦੀਆਂ ਨੇ। ਇੱਦਾਂ ਹੀ ਬਹਾਦਰ ਸ਼ਾਹ ਨੇ ਅੱਜ ਦੇ ਦਿਨ 28 ਅਕਤੂਬਰ ਵਾਲੇ ਦਿਨ ਇਹ ਜਿਹੜੀ ਆਪਣੇ ਇਤਿਹਾਸ ਦੇ ਅੰਦਰ ਇਹ ਲਿਖਾਉਣਾ ਕੀਤਾ ਸੀ ਕਿ ਜਦੋਂ ਗਾਂਹ ਅੱਗੇ ਇਤਿਹਾਸ ਪੜ੍ਹਿਆ ਜਾਵੇਗਾ ਤਾਂ ਇਹ ਜਾਣਿਆ ਜਾਵੇਗਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਤੇ ਬਹਾਦਰ ਸ਼ਾਹ ਦੋਹੇ ਆਪਸ ਦੇ ਅੰਦਰ ਦੋਸਤ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਬਹਾਦਰ ਸ਼ਾਹ ਦੀ ਖਿੱਲਤ ਪ੍ਰਵਾਨ ਕੀਤੀ ਸੀ। ਖਿੱਲਤ ਸ਼ਾਹੀ ਦਰਬਾਰ ਦੇ ਅੰਦਰੋਂ ਮੁਗਲਾਂ ਦੇ ਵੱਲੋਂ ਦਿੱਤੀ ਜਾਂਦੀ ਸੀ। ਖਿੱਲਤ ਕੋਈ ਸਨਮਾਨ ਦਾ ਚਿੰਨ੍ਹ ਨਹੀਂ ਹੈ, ਬਸ ਇਹ ਇੱਕ ਵਾਸਤੇ ਹੁੰਦੀ ਸੀ ਕਿ ਆਪਣਾ ਆਪ ਸਰੈਂਡਰ ਕਰਨਾ, ਆਤਮ ਸਮਰਪਣ ਕਰਨਾ। ਇਹ ਖਿੱਲਤ ਆਤਮ ਸਮਰਪਣ ਦੀ ਨਿਸ਼ਾਨੀ ਹੋਇਆ ਕਰਦੀ ਸੀ, ਜੋ ਗੁਰੂ ਸਾਹਿਬ ਜੀਆਂ ਨੇ ਕਦੇ ਵੀ ਪ੍ਰਵਾਨ ਨਹੀਂ ਕੀਤੀ। ਗੁਰੂ ਸਾਹਿਬ ਜੀਆਂ ਦੇ ਜੋਤੀ ਜੋਤ ਅਕਾਲ ਚਲਾਣਾ ਕਰਨ ਤੋਂ ਬਾਅਦ ਇਹ ਇਤਿਹਾਸ ਦੇ ਅੰਦਰ ਲਿਖਿਆ ਗਿਆ। ਇਸ ਪ੍ਰਕਾਰ ਹੋਰ ਵੀ ਕਈ ਘਟਨਾਵਾਂ ਸਿੱਖ ਇਤਿਹਾਸ ਦੇ ਅੰਦਰ ਹਨ, ਜਿਨ੍ਹਾਂ ਦੇ ਅੰਦਰ ਇਤਿਹਾਸ ਨੂੰ ਤਰੋੜਿਆ ਮਰੋੜਿਆ ਗਿਆ ਹੈ। ਇੱਥੇ ਸਵਾਲ ਆਉਂਦਾ ਹੈ ਕਿ ਸਿੱਖ ਇਤਿਹਾਸ ਦੇ ਨਾਲ ਅਜਿਹਾ ਵਤੀਰਾ ਕਿਉਂ ਕੀਤਾ ਜਾਂਦਾ? ਚਾਹੇ ਉਹ ਸੰਵਿਧਾਨ ਦੇ ਅੰਦਰ ਸਿੱਖਾਂ ਨੂੰ ਇਹ ਲਿਖਣ ਬਾਰੇ ਹੋਵੇ ਕਿ ਸਿੱਖ ਹਿੰਦੂਆਂ ਦਾ ਇੱਕ ਅੰਗ ਹਨ, ਹਿੰਦੂਆਂ ਦੀ ਇੱਕ ਸੰਸਥਾ ਹਨ, ਜਿਸ ਨੂੰ ਪੂਰੀ ਸ੍ਰਿਸ਼ਟੀ ਸਿੱਖ ਇਹ ਮੰਨਦੇ ਹਨ ਕਿ ਸਿੱਖ ਇੱਕ ਵੱਖਰੀ ਕੌਮ ਹੈ। ਇਸ ਪ੍ਰਕਾਰ ਸਿੱਖਾਂ ਦੇ ਇਤਿਹਾਸ ਦੇ ਅੰਦਰ ਝੂਠ ਫਰੇਬ ਵਾੜ ਕੇ, ਗਲਤ ਇਤਿਹਾਸ ਦੁਹਰਾ ਕੇ ਸਿੱਖਾਂ ਨੂੰ ਆਪਣੇ ਗੁਲਾਮ ਬਣਾਉਣਾ ਇੱਕ ਹੈ ਚਾਲ ਹੈ। ਇਸ ਚਾਲ ਤੋਂ ਬਚਣ ਦੀ ਸੁਭਾਵਿਕ ਲੋੜ ਹੈ।
ਅੱਜ ਆਪਾਂ ਕੋਈ ਇਤਿਹਾਸ ਸਰਵਣ ਨਹੀਂ ਕੀਤਾ, ਅੱਜ ਆਪਾਂ ਮਿਥਿਹਾਸ ਸਰਵਣ ਕੀਤਾ ਹੈ। ਉਹ ਮਿਥਿਹਾਸ ਜੋ ਸਿੱਖ ਖਾਲਸੇ ਦੀ ਛਵੀ ਨੂੰ ਵਿਗਾੜਦਾ ਹੈ। ਇੱਦਾਂ ਦਾ ਹੋਰ ਵੀ ਇਤਿਹਾਸ ਅੱਗੇ ਜਾ ਕਰਕੇ ਆਪਣੇ ਦੇ ਨਾਲ ਵਾਪਰਨਾ ਹੈ। ਲੋੜ ਹੈ ਪਿਛਲੇ ਪਾਏ ਗਏ ਪੂਰਨਿਆਂ ਤੋਂ ਸਮਝ ਕੇ ਅੱਗੇ ਵਿਚਰਨ ਦੀ। ਇਹ ਵੀ ਮਿਥਿਹਾਸ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਤਵਾਦੀ ਸਨ। ਜਦੋਂ ਉਹਨਾਂ ਦੇ ਅੱਤਵਾਦੀ ਹੋਣ ਬਾਰੇ ਸਬੂਤ ਮੰਗੇ ਜਾਂਦੇ ਨੇ ਕਿ ਉਹ ਅੱਤਵਾਦੀ ਸਨ, ਉਹਨਾਂ ਦੇ ਉੱਪਰ ਕਿਸੇ ਥਾਣੇ ਦੇ ਅੰਦਰ ਕੋਈ ਵੀ FIR ਦਰਜ ਹੈ ਤਾਂ ਉਹ ਦਿਖਾਈ ਜਾਵੇ। ਜਦੋਂ ਕੋਈ ਵੀ FIR ਨਹੀਂ ਮਿਲਦੀ ਤਾਂ ਅੱਜ ਦੀ ਗੌਰਮੈਂਟ ਨੇ ਇਹ ਸ਼ੁਰੂ ਕਰ ਦਿੱਤਾ ਕਿ ਪੰਜਾਬ ਦੇ ਅੰਦਰ ਜਿਹੜਾ ਵੀ ਕੋਈ ਵੀ ਪੰਜਾਬ ਦੀ ਗੱਲ ਕਰਦਾ ਹੋਵੇ, ਉਹਦੇ ਉੱਪਰ FIR ਦਰਜ ਹੋਣੀ ਜ਼ਰੂਰੀ ਹੈ, ਤਾਂ ਜੇ ਉਹ ਕਦੇ ਅਸੀਂ ਉਹਨੂੰ ਮਾਰ ਦਈਏ, ਉਹਨੂੰ ਖਤਮ ਕਰ ਦਈਏ, ਉਹਦੀ ਛਵੀ ਨੂੰ ਖਤਮ ਕੀਤਾ ਜਾਵੇ, ਤਾਂ ਅਸੀਂ ਰਿਕਾਰਡ ਦੇ ਅੰਦਰੋਂ ਕੱਢ ਕੇ ਸਾਹਮਣੇ ਰੱਖ ਦਈਏ ਕਿ ਸਿੱਖ ਇਹ ਜਿਹੜਾ ਬੰਦਾ ਸੀ ਇਹ ਦੋਸ਼ੀ ਸੀ, ਇਹਨੇ ਚੋਰੀਆਂ ਕੀਤੀਆਂ ਨੇ, ਇਹਨੇ ਨਸ਼ਾ ਵੇਚਿਆ ਹੈ, ਇੱਦਾਂ ਦੀਆਂ ਘਟਨਾਵਾਂ ਕਰਨ ਦਾ ਕਰਕੇ ਇਹ ਸਾਰਾ ਕੁਝ ਹੋ ਰਿਹਾ ਇੱਕ ਪਲੈਨਿੰਗ ਰਾਜਨੀਤਿਕ ਤਰੀਕੇ ਦੇ ਨਾਲ, ਜਿਸ ਦੇ ਲਈ ਬੋਲਣਾ ਸਾਡਾ ਫਰਜ਼ ਹੈ, ਸਾਡੀ ਆਵਾਜ਼ ਨੂੰ ਅੱਗੇ ਪਹੁੰਚਾਉਣਾ ਤੁਹਾਡਾ ਫਰਜ਼ ਹੈ। ਆਪੋ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੱਥੇ ਆਪਾਂ ਇਤਿਹਾਸ ਦੀ ਸਾਂਝ ਪਾਉਣੀ ਹੈ, ਉੱਥੇ ਨਾਲ ਦੀ ਨਾਲ ਇਹ ਜਿਹੜੇ ਮਿਥਿਹਾਸ ਹੋ ਰਹੇ ਨੇ ਉਹ ਵੀ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣਗੇ। ਅਖੀਰ ਦੇ ਅੰਦਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਤਰੁੱਟੀ ਰਹਿ ਗਈ ਹੋਵੇ, ਕਮੈਂਟ ਸੈਕਸ਼ਨ ਦੇ ਅੰਦਰ ਜ਼ਰੂਰ ਦੱਸਿਓ।